ਕੀ ਗੱਲ ਹੋਈ ਵੀ ਐਤ ਕੀ ਕਿਸਾਨ ਨੂੰ 200 ਰੁਪਏ ਤੋਂ ਲੈ ਕੇ 300 350 ਰੁਪਏ ਤਹੇ ਦੇ ਕੱਟ ਲੱਗੇ ਕਿਸਾਨ ਦੀ ਆਵਾਜ਼ ਕਿਸੇ ਨੇ ਨਹੀਂ ਚੱਕੀ ਕੇਂਦਰ ਸਰਕਾਰ ਨੇ ਐਮਐਸਪੀ ਦੀ ਗਾਰੰਟੀ ਦੇ ਪੈਸੇ ਭੇਜ ਕੇ ਕਿਸਾਨ ਨੂੰ ਨਹੀਂ ਮਿਲੇ ਪੰਜਾਬ ਨੂੰ ਸਭ ਤੋਂ ਵੱਡੀ ਲੋੜ ਹੈ ਪੰਜਾਬ ਦੀ ਆਵਾਜ਼ ਚੱਕਣ ਵਾਲੀ ਇੱਕ ਤਿਰਦੀ ਜਿਹੜੀ ਪੰਜਾਬ ਦੀ ਆਵਾਜ਼ ਚੱਕ ਸਕੇ ਜਮੇਵਾਰੀ ਕਾਂਗਰਸ ਨੂੰ ਦਿੱਤੀ ਸੀਗੀ ਲੋਕਾਂ ਨੇ اپੋਜੀਸ਼ਨ ਦੀ ਉਹਨਾਂ ਤੇ ਗੋਡੇ ਟੇਕ ਰੱਖੇ ਆ ਉਹ ਤਾਂ ਆਪਣੀ ਕਮਜ਼ੋਰੀਆਂ ਇੰਨੀਆਂ ਵੀ ਬੋਲ ਨਹੀਂ ਸਕਦੇ ਤੇ ਜਿਨ੍ਹਾਂ ਕੋਲ ਪੈਸਾ ਆਇਆ ਸੀ ਕੇਂਦਰ ਸਰਕਾਰ ਤੋਂ ਆਮ ਆਦਮੀ ਪਾਰਟੀ ਉਹਨਾਂ ਦੀ ਨੀਅਤ ਜੇ ਖੋਟ ਹੈ ਜੇ ਦਿੱਲੀ 'ਚ ਉਹਨਾਂ ਨੇ ਠੋਟਾਲਾ ਕੀਤਾ ਸ਼ਰਾਬ ਦਾ ਜਿੱਥੇ ਜਿਹਦੀ ਜਿਹਦਾ ਬਣਦਾ ਹੈ ਹੱਕ ਉਹਨੂੰ ਪੈਸਾ ਮਿਲਣਾ ਨਹੀਂ ਕਿਉਂਕਿ ਇਹ ਜਿਹੜੇ ਲੀਡਰ ਅੱਗੇ ਕਰ ਰੱਖੇ ਆ ਕਿਸੇ ਦੇ ਆਪ ਦੇ ਪਾਲਾ ਹੈ ਕਿਸੇ ਦੀ ਵੱਡੀਆਂ ਦਾ ਰੋਲਾ ਹੈ ਬਸਾਂ ਦੀ ਬਾਡੀਆਂ ਦਾ ਕਿਸੇ ਦੇ ਸਹੁਰਿਆਂ ਦਾ ਰੋਲਾ ਹੈ ਉਹਨਾਂ ਨੇ ਆਵਾਜ਼ ਚੱਕਣ ਦੀ ਹਿੰਮਤ ਹੈ ਨਹੀਂ ਤੇ ਇਹਨਾਂ ਦੀ ਨੀਅਤ ਖੁੱਟੀ ਹੈ ਆਮ ਆਦਮੀ ਪਾਰਟੀ ਦੀ ਜਾਰ ਦੇ ਕਿਸਾਨ ਸੰਗਠਨ ਨੇ ਇੱਕ ਵਾਰ ਫਿਰ ਤੋਂ ਦਿੱਲੀ ਜਾ ਕੇ ਕਿਸਾਨ ਦੀ ਐਮਐਸਪੀ ਗਾਰੰਟੀ ਵਾਸਤੇ ਕੁਝ ਕਰਨ ਦੀ ਤਿਆਰੀ ਕਰ ਰਹੀ ਹੈ ਪੰਜਾਬ ਦੇ ਅੰਦਰ ਝੋਨੇ ਤੇ ਕਣਕ ਦੇ ਉੱਤੇ ਤਾਂ ਐਮਐਸਪੀ ਗਰੰਟੀਡ ਹੈਗੀ ਇੰਨੇ ਸਾਲਾਂ ਤੋਂ ਕਿਸਾਨ ਨੂੰ ਇੱਕ ਇੱਕ ਦਾਣਾ ਉਹਦਾ ਜਿਹੜਾ ਐ ਚਾਹ ਝੋਨਾ ਹੈ ਚਾ ਕਣਕ ਹੈ ਐਮਐਸਪੀ ਤੇ ਚੱਕੀ ਜਾਂਦੀ ਹੈ ਫਿਰ ਕੀ ਗੱਲ ਹੋਈ ਵੀ ਐਤ ਕੀ ਕਿਸਾਨ ਨੂੰ 200 ਰੁਪਏ ਤੋਂ ਲੈ ਕੇ 300 350 ਰੁਪਏ ਤਹਾਂ ਦੀ ਕਟ ਲੱਗੇ ਕਿਉਂ ਨਹੀਂ ਆਹ ਜਿਹੜੇ ਅੱਜ ਕਾਂਗਰਸ ਦੇ ਐਮਪੀ ਦਿੱਲੀ ਜਾ ਕੇ ਲੋਕ ਸਭਾ ਦੇ ਸਾਹਮਣੇ ਪ੍ਰਦਰਸ਼ਨ ਕਰ ਰਹੇ ਕਿਉਂ ਨਹੀਂ ਉਦੋਂ ਬੋਲੇ ਇਹਨਾਂ ਦਾ ਨਹੀਂ ਸੀ ਫਰਜ ਬਣਦਾ ਕਿਸਾਨ ਦੀ ਆਵਾਜ਼ ਚੱਕ ਦੇ ਪਰ ਉਦੋਂ ਤਾਂ ਸਾਰੀ ਕਾਂਗਰਸ ਦੋ ਸੀਟਾਂ ਦੇ ਉੱਤੇ ਇਲੈਕਸ਼ਨ ਲੜਨ ਨੂੰ ਆਪਣੇ ਆਪਣੇ ਉੱਥੇ ਜਿਹੜੇ ਵੱਡੇ ਕਾਂਗਰਸ ਦੇ ਲੀਡਰ ਹੈ ਉਹ ਆਪਣੇ ਆਪਣੇ ਲਾਂਗਰੀਆਂ ਦੀ ਸੀਟ ਬਚਾਉਣ ਨੂੰ ਉਹਨਾਂ ਦੀ ਜਾਨ ਬਚਾਉਣ ਨੂੰ ਉੱਥੇ ਲੱਗੇ ਸੀਗੇ ਬਾਕੀ ਵੀ ਸਾਰੀ ਕਾਂਗਰਸ ਅੱਧੀ ਕਾਂਗਰਸ ਉਹਨਾਂ ਨੂੰ ਦੋਆਂ ਨੂੰ ਜਿਤਾਉਣ ਵਾਸਤੇ ਅੱਧੀ ਕਾਂਗਰਸ ਉਹਨਾਂ ਨੂੰ ਹਰਾਉਣ ਵਾਸਤੇ ਲੱਗੀ ਸੀਗੀ ਕਿਸਾਨ ਦੀ ਆਵਾਜ਼ ਕਿਸੇ ਨੇ ਨਹੀਂ ਚੱਕੀ ਕੇਂਦਰ ਸਰਕਾਰ ਨੇ ਐਮਐਸਪੀ ਦੀ ਗਾਰੰਟੀ ਦੇ ਪੈਸੇ ਭੇਜਤੇ ਕਿਸਾਨ ਨੂੰ ਨਹੀਂ ਮਿਲੇ ਆਿਲ ਜਾਮ ਲੱਗਦਾ ਰਿਹਾ ਕਹਿੰਦਾ ਕੇਂਦਰ ਨੇ ਇੱਥੋਂ ਚੋਲ ਚੱਕਿਆ ਨਹੀਂ ਇਸ ਕਰਕੇ ਜਗ੍ਹਾ ਹੀ ਨਹੀਂ ਪਰ ਖੁਦ ਕਿਸਾਨ ਸੰਗਠਨਾ ਨੇ ਬਾਰ ਬਾਰ ਆ ਕੇ ਆ ਕਿ ਜੇ ਕਿਸਾਨ 200 ਰੁਪਏ ਦਾ ਕਟ ਦੇ ਦੇਵੇ 300 ਰੁਪਏ ਦਾ ਕਟ ਦੇ ਦੇਵੇ ਫਿਰ ਤਾਂ ਜਗ੍ਹਾ ਵੀ ਬਣ ਜਾਂਦੀ ਹੈ ਸਾਥੀਓ ਜਗ੍ਹਾ ਤਾਂ ਸੀਗੀ ਝੋਨਾ ਸਿੱਟਣ ਨੂੰ ਪਰ ਆਵਾਜ਼ ਐ ਨਹੀਂ ਸੀ ਕੋ ਕਿਸਾਨ ਦੀ ਕਿਸੇ ਨੇ ਕਿਸਾਨ ਦੀ ਆਵਾਜ਼ ਨਹੀਂ ਚੱਕੀ ਕਿਸੇ ਨੇ ਅੱਜ ਅੱਜ ਪੰਜਾਬ ਨੂੰ ਸਭ ਤੋਂ ਵੱਡੀ ਲੋੜ ਹੈ ਪੰਜਾਬ ਦੀ ਆਵਾਜ਼ ਚੱਕਣ ਵਾਲੇ ਇੱਕ تیر ਦੀ ਜਿਹੜੀ ਪੰਜਾਬ ਦੀ ਆਵਾਜ਼ ਚੱਕ ਸਕੇ ਚਾਹੇ ਉਹ ਮਜ਼ਦੂਰ ਹੈ ਚਾਹੇ ਉਹ ਕਿਸਾਨ ਹੈ ਚਾਹੇ ਵਪਾਰੀ ਹੈ ਚਾਹੇ ਸ਼ਹਿਰੀ ਹੈ ਚਾਹੇ ਪਿੰਡੂ ਹੈ ਚਾਹੇ ਨੌਜਵਾਨ ਹੈ ਚਾਹੇ ਸਾਡੀਆਂ ਪੈਣਾ ਬੀਬੀਆਂ ਨੇ ਕੋਈ ਆਵਾਜ਼ ਚੱਕਣ ਵਾਲਾ ਹੈ ਨਹੀਂ ਕਿਉਂਕਿ ਜਿਹੜੇ ਲੋਕਾਂ ਨੂੰ ਜ਼ਿੰਮੇਵਾਰੀ ਕਾਂਗਰਸ ਨੂੰ ਦਿੱਤੀ ਸੀਗੀ ਲੋਕਾਂ ਨੇ اپੋਜੀਸ਼ਨ ਦੀ ਉਹਨਾਂ ਤੇ ਗੋਡੇ ਟੇਕ ਰੱਖੇ ਆ ਉਹ ਤਾਂ ਆਪਣੀ ਕਮਜ਼ੋਰੀਆਂ ਇੰਨੀਆਂ ਵੀ ਬੋਲ ਨਹੀਂ ਸਕਦੇ ਤੇ ਜਿਨ੍ਹਾਂ ਕੋਲ ਪੈਸਾ ਆਇਆ ਸੀ ਕੇਂਦਰ ਸਰਕਾਰ ਤੋਂ ਆਮ ਆਦਮੀ ਪਾਰਟੀ ਉਹਨਾਂ ਦੀ ਨੀਅਤ ਜੇ ਖੋਟ ਹੈ ਜੇ ਦਿੱਲੀ 'ਚ ਉਹਨਾਂ ਨੇ ਘੁਟਾਲਾ ਕੀਤਾ ਸ਼ਰਾਬ ਦਾ ਇਥੇ ਰੇਤ ਤੇ ਸ਼ਰਾਬ ਨਾਲ ਦੇ ਨਾਲ ਕੇਂਦਰ ਸਰਕਾਰ ਦੇ ਜਿਹੜੇ 45000 ਕਰੋੜ ਰੁਪਏ ਉਹਦੇ ਵਿੱਚ ਵੀ 3-4000 ਕਰੋੜ ਰੁਪਏ ਦਾ ਟਾਂਕ ਆ ਇਹਨਾਂ ਨੇ ਮਿੱਲੀ ਭਗਤ ਨਾਲ ਲੱਗਿਆ ਤੇ ਲੱਗਿਆ ਕਿ ਦੀ ਕਿਹਦੇ ਪਿੰਡੇ ਤੇ ਜਾ ਕੇ ਵਜਣੀ ਵਜਣੀ ਜਾ ਕੇ ਕਿਸਾਨ ਦੇ ਪਿੰਡੇ ਤੇ ਸਭ ਮੇਰਾ ਮੰਨਣਾ ਹੈ ਅੱਜ ਪੰਜਾਬ ਦੇ ਲੋਕਾਂ ਨੂੰ ਆ ਫੈਸਲਾ ਕਰਨਾ ਪਊਗਾ ਵੀ ਪੰਜਾਬ ਦੀ ਆਵਾਜ਼ ਚੱਕਣ ਵਾਸਤੇ ਇੱਕ ਮਜ਼ਬੂਤ ਧਿਰ ਦੀ ਲੋੜ ਹੈ ਮੈਂ ਬਾਰ-ਬਾਰ ਇਸ ਗੱਲ ਤੇ ਜ਼ੋਰ ਦੇਣਾ ਕਿਉਂਕਿ ਅੱਜ ਜੇ ਕੋਈ ਆਵਾਜ਼ ਚੱਕਣ ਵਾਲਾ ਨਾ ਆਵੇ ਤੇ ਚੱਕਨੀਆਂ ਗਰੰਟੀਆਂ ਲੈ ਲਿਓ ਪੈਸਾ ਜਿੱਥੇ ਜਿਹਦੀ ਜਿਹਦਾ ਬਣਦਾ ਹੈ ਹੱਕ ਉਹਨੂੰ ਪੈਸਾ ਮਿਲਣਾ ਨਹੀਂ ਕਿਉਂਕਿ ਇਹ ਜਿਹੜੇ ਲੀਡਰ ਅੱਗੇ ਕਰ ਰੱਖੇ ਐ ਕਿਸੇ ਦੇ ਆਪ ਦੇ ਪਾਲਾ ਕਿਸੇ ਦੀ ਵੱਡੀਆਂ ਦਾ ਰੋਲਾ ਬਸਾਂ ਦੀ ਬਾਡੀਆਂ ਦਾ ਕਿਸੇ ਦੇ ਸਹੁਰਿਆਂ ਦਾ ਰੋਲਾ ਕਿਸੇ ਦੇ ਘਰੋਂ ਬਿਸਤਰਾ ਦੇ ਹੇਠੋਂ ਕਰੋੜਾਂ ਰੁਪਏ ਮਿਲਦੇ ਐ ਉਹਨਾਂ ਨੇ ਆਵਾਜ਼ ਚੱਕਣ ਦੀ ਹਿੰਮਤ ਹੈ ਨਹੀਂ ਤੇ ਇਹਨਾਂ ਦੀ ਨੀਤ ਖੁੱਟੀ ਐ ਆਮ ਆਦਮੀ ਪਾਰਟੀ ਦੀ ਇਸ ਕਰਕੇ ਸਾਥੀਓ ਮੇਰੀ ਬੇਨਤੀ ਐ ਵੀ ਕੋਈ ਕਾਇਮ ਹੋ ਤਕੜੇ ਹੋ ਕੇ ਪੰਜਾਬ ਦੇ ਹੱਕਾਂ ਦੇ ਵਾਸਤੇ ਲੜਾਈ ਹਰੇਕ ਵਰਗ ਦੀ ਲੜਾਈ ਲੜਨ ਦੀ ਆਵਾਜ਼ ਇੱਕ ਮਜ਼ਬੂਤ ਇੱਥੇ ਖੜੀ ਹੋਵੇ ਤਾਂ ਕਿ ਇਹਨਾਂ ਦੋਨਾਂ ਦੇ ਆ ਜਿਹੜੀ ਮਿਲੀ ਭੁਗਤ ਹੈ ਇਹਨਾਂ ਦੀ ਗੰਢ ਧੁੱਪ ਹੈ ਦੋਨਾਂ ਦੀ ਉਹਨਾਂ ਦਾ ਚਿਹਰਾ ਬੇਨਕਾਬ ਕੀਤਾ ਜਾਵੇ ਉਹਨਾਂ ਦੇ ਉੱਤੋਂ ਆ ਜਿਹੜਾ ਪਰਦਾ ਇਹਨਾਂ ਨੇ ਪਾ ਰੱਖਿਆ ਕੋਈ ਕਟੜ ਇਮਾਨਦਾਰ ਦਾ ਕੋਈ ਆਪਣੇ ਆਪ ਨੂੰ ਪੰਜਾਬ ਦੇ ਠੇਕੇਦਾਰ ਬਣੇ ਫਿਰਦੇ ਐ ਉਹਨਾਂ ਸਾਰਿਆਂ ਨੂੰ ਬੇਨਕਾਬ ਕਰਨ ਦੀ ਲੋੜ ਐ ਤੇ ਉਹਨਾਂ ਨੂੰ ਬੇਨਕਾਬ ਕਰ ਦੇਾਂਗੇ ਤੇ ਮੈਂ ਸਮਝਦਾ ਵੀ ਸ਼ਹੀਦ ਭਗਤ ਸਿੰਘ ਦੀ ਆਤਮਾ ਨੂੰ ਵੈਸੇ ਵੀ ਸ਼ਾਂਤੀ ਮਿਲ ਚੁਗੀ ਅੱਜ ਬੇਨਕਾਬ ਇਹਨਾਂ ਨੂੰ ਕਰਨ ਦੀ ਲੋੜ ਹੈ ਵੈਸੇ ਤਾਂ ਜਦੋਂ ਅੱਜ ਕਿਸਾਨ ਸੰਗਠਨ ਚੱਲੇ ਹੈ ਉਧਰ ਤਿਆਰੀ ਕਰੀ ਜਾਂਦੇ ਐ ਤੇ ਮੈਂ ਕਹਿੰਦਾ ਉੱਥੇ ਜਾਣ ਤੋਂ ਪਹਿਲਾਂ ਅਜੇ ਵੀ 6 ਦਿਨ ਪਈ ਐ ਪਹਿਲਾਂ ਇਹਨਾਂ ਨੂੰ ਘੇਰ ਕੇ ਆ ਜਿਹੜੀ ਠੱਗੀ ਕੀਤੀ ਹੈ ਗਾਰੰਟੀਡ ਐਮਐਸਪੀ ਦੀ ਉਹਦਾ ਹਿਸਾਬ ਕੱਢ ਲੈ ਲੀਏ ਉਹਦੇ ਬਾਅਦ ਦਿੱਲੀ ਵੀ ਜਾਵੜੇ ਹੁਣ ਤਾਂ ਰਸਤੇ ਸਾਰੇ ਖੁੱਲੇ ਖੋਲ ਰਹੇ ਤੁਹਾਨੂੰ ਉੱਥੇ ਜਾਣ ਦੇ ਵੀ ਇਜਾਜ਼ਤ ਹੈ ਗੱਲਬਾਤ ਨਾਲ ਉਹਦੇ ਮਸਲੇ ਵੀ ਹੱਲ ਹੋਣਗੇ ਪਰ ਕਈ ਵਾਰੀ ਜੇ ਨਹੀਂ ਇਹਨਾਂ ਦਾ ਕਰਨਾਂ ਦਾ ਫਿਰ ਕਿਉਂਕਿ ਪੈਸਾ ਕੇਂਦਰ ਦਾ ਕਈ ਵਾਰੀ ਤਾਂ ਮੇਰੇ ਜੀਚ ਜਾਂਦੇ ਵੀ ਪ੍ਰਧਾਨ ਮੰਤਰੀ ਨੂੰ ਲਿਖਾਂ ਵੀ ਆ ਘਟੋ ਘਟ ਇਸ ਪੈਸੇ ਦੀ ਜਾਂਚ ਤੱਕ ਰਹੋ ਕੇਂਦਰ ਸਰਕਾਰ ਨੂੰ ਯਾਦ ਚੇਤੇ ਨਹੀਂ ਹੁਣਾ ਪਰ ਕਿਸਾਨ ਵਾਸਤੇ ਆ ਜਿਹੜਾ 2-3000 ਕਰੋੜ ਰੁਪਏ ਦਾ ਰਗੜਾ ਉਹਨਾਂ ਦੇ ਲੱਗਿਆ ਉਹਦਾ ਹਿਸਾਬ ਤਾਂ ਕੋਈ ਕਰੇ ਪਰ ਫਿਰ ਇਹਦੇ ਵਿੱਚੋਂ ਬਹੁਤ ਸਾਰੇ ਗੁੰਝਲਾ ਸਾਹਮਣੇ ਆ ਜਾਂਦੀਆਂ ਕੋਈ ਫੈਡਰਲਿਜ਼ਮ ਦਾ ਚੱਕਰ ਆਊਗਾ ਕੋਈ ਹੋਰ ਆਊਗਾ ਪਰ ਮਨ ਲੱਗਦਾ ਹੈ ਵੀ ਆਪਾਂ ਆਪ ਆਪਣੇ ਹੱਕਾਂ ਦੇ ਉੱਤੇ ਪਹਿਰਾ ਦਈਏ ਉਹ ਸਭ ਤੋਂ ਵਧੀਆ ਹੋਊਗਾ Yeah,